ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਸ਼ਹਿਰ ਰਾਮਪੁਰਾ, ਬਾਈ ਕਮਲਦੀਪ ਦੀ ਡੈਰੀ ਦੇ ਵਿੱਚੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਵੀਡੀਓ ਦੇ ਵਿੱਚ ਇੱਕ ਚੰਗੀ ਸੋਹਣੀ ਮਿੱਤਰੋ ਆਪਾਂ ਵਹਿੜ ਦਿਖਾ ਰਹੇ ਹਾਂ ਤੇ ਸੂਣ ਦੇ ਕਿੰਨੇ ਕੁ ਦਿਨ ਜਿਹੜੇ ਬਾਕੀ ਨੇ, ਥਣ ਲੇਵੇ ਦੀ ਮਿੱਤਰੋ ਪੂਰੀ ਜਿਹੜੀ ਸਾਫ਼ ਹੈ, ਬਹੁਤ ਸੋਹਣੀ ਮਿੱਤਰੋ ਤਿਆਰੀ ਦੇ ਵਿੱਚ ਹੈ। ਹਾਂਜੀ ਬਾਈ ਕਮਲਦੀਪ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋ ਠੀਕ ਹੈ ਸਿੱਧਾ?
ਹਾਂਜੀ ਹਾਂਜੀ ਵਧੀਆ ਜੀ।
ਇਹ ਵਹਿੜ ਦੀ ਆਪਾਂ ਗੱਲ ਕਰੀਏ ਸੂਏ ਦੀ, ਕਿਹੜਾ ਦੂਜਾ ਸੂਆ ਸੂੰਦੀ ਆ?
ਦੂਜਾ ਸੂਆ ਸੂਈ ਜੀ। ਹਾਂਜੀ।
ਅੰਦਾਜ਼ਾ ਕਿੰਨੇ ਕੁ ਦਿਨ ਜਿਹੜੇ ਲੈ ਜੂਗੀ?
ਹਜੇ ਪੰਜ ਛੇ ਦਿਨ ਉਹਨਾਂ ਨੇ ਦੱਸੇ ਆ ਜੀ।
ਠੰਡੀ ਸੀਲ ਕਿਵੇਂ ਆ?
ਹਾਂ, ਠੰਡੀ ਸੀਲ ਪੂਰੀ ਹੈ ਜੀ, ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਬਹਿ ਕੇ ਹੱਥ।
ਠੀਕ ਆ, ਪੰਜ ਛੇ ਦਿਨ ਦੱਸਿਆ।
ਹਾਂਜੀ।
ਠੀਕ ਹੈ, ਕਿੰਨਾ ਕੁ ਦੁੱਧ ਪਾ ਦੇਣਾ ਇਹਨੇ?
ਪਹਿਲੇ ਸੂਏ ਵੀਹ ਕਿਲੋ ਦੱਸਦਾ ਮਾਲਕ ਜੀ।
ਠੀਕ ਹੈ,
ਆਪਣੇ ਅੰਦਾਜ਼ੇ ਨਾਲ ਐਕਟ ਵੀ ਵੀਹ ਕਿਲੋ ਦੁੱਧ ਦੇ ਦੂਗੀ ਬੱਚੀ।
ਓਕੇ।
ਹਾਂਜੀ, ਜਿਵੇਂ ਸਮੀ ਪਲੀ ਆ, ਸਾਫ ਹੈ ਜੀ।
ਸਮੇਂ ਤਾਂ ਤਿਆਰ ਤਾਂ ਚੰਗੀ ਆ ਹਨਾ।
ਹਾਂਜੀ।
ਮੁੱਲ ਫਿਰ ਕੀ ਕਰਤਾ ਜੀ?
ਮੁੱਲ ਜਿੰਨਾ ਮਰਜ਼ੀ ਕਰਾ ਲਓ, ਪਝੱਤਰ ਕਰਾ ਲੈਣਾ, ਅੱਸੀ ਕਰਾ ਲੈਣਾ, ਬਸ ਤਿਹੱਤਰ ਹਜ਼ਾਰ ਦੀ ਦੇਣੀ ਹੈ ਜੀ।
ਠੀਕ ਹੈ, ਤੋਰੋ ਜੀ ਇੱਕ ਵਾਰੀ ਫਿਰ।
ਹਾਂਜੀ। ਖੁੱਲੀ
ਸੋ ਰੰਗ ਵੀ ਮਿੱਤਰੋ ਬਹੁਤ ਸੋਹਣਾ, ਚੰਗੀ ਸੋਹਣੀ ਵਹਿੜ ਹੈ
ਹੁਣ ਬਾਹਲੀ ਸਾਊ ਸ਼ਰੀਫ ਆਈ ਐ ਜੀ।
ਤੇ ਠੰਡੀ ਸੀਲ ਦਾ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ। ਤੇ ਪੰਜ ਚਾਰ ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ, ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ। ਸੋ ਤੋਰ ਤੁਸੀਂ ਦੇਖ ਸਕਦੇ ਹੋ ਤੇ ਰੰਗ ਦਾ ਬਹੁਤ ਹੀ ਚੰਗਾ।
ਲੇਵੇ ਦੀ ਫਿਟਨੈਸ ਫੁਟਨੈਸ ਦੀ ਬਹੁਤ ਸਾਫ ਹੈ ਜੀ।
ਹਾਂ, ਲੇਵੇ ਦੀ ਫਿਟਿੰਗ ਬਹੁਤ ਸੋਹਣੀ ਹੈ,
ਇੱਕ ਵਾਰੀ ਬਸ ਤੋਰਨੀ ਹੈ ਬਹੁਤ ਆ।
ਬਸ ਬਹੁਤ ਹੈ ਤੇ ਫੇਸ ਕੁਆਲਿਟੀ ਵੀ ਬਹੁਤ ਚੰਗੀ। ਰੇਟ ਆਪਾਂ ਮੰਨ ਲਾ ਵੀ ਮੁੱਲ ਜਿੰਨਾ ਮਰਜ਼ੀ ਕਰਾ ਲਈਏ, ਤਿਹੱਤਰ ਦੀ ਦੇਣੀ ਹੈ।
ਬਸ ਤਿਹੱਤਰ ਹਜ਼ਾਰ ਦੀ ਦੇਣੀ ਹੈ ਜੀ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ।
ਛਿਆਸੀ ਨੌ ਸੌ ਇਕਾਨਵੇਂ ਛਿਆਸੀ ਜ਼ੀਰੋ ਛੱਬੀ
ਛਿਆਸੀ ਨੌ ਇਕਾਨਵੇਂ ਛਿਆਸੀ ਜ਼ੀਰੋ ਛੱਬੀ, ਸ਼ਹਿਰ ਰਾਮਪੁਰਾ ਫੂਲ।
ਛੱਬੀ ਹਾਂਜੀ। ਹਾਂਜੀ, ਚਾਰ ਨੰਬਰ ਪੁਲ ਨੇੜੇ ਜੋੜੇ ਪੁਲ।
ਕਿਹੜਾ ਨੰਬਰ ਪੁਲ ਹੈ ਇਹ? ਚਾਰ ਨੰਬਰ ਜੌੜੇ ਪੁਲ।
ਹਾਂਜੀ।
ਧੰਨਵਾਦ।